Hello friend, this is Reet from your favourite YouTube channel. ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਸਟ੍ਰੇਲੀਆ ਦੇ ਵਿੱਚ ਵਰਕ ਵੀਜ਼ੇਸ ਜਿਹੜੇ ਨੇ ਓਪਨ ਹੋਏ ਨੇ, ਜਦੋਂ ਕਿ ਕੈਨੇਡਾ ਔਰ USA ਨੇ ਜਿਹੜੇ ਵੀ ਇਮੀਗ੍ਰੈਂਟਸ ਨੂੰ ਬੰਦ ਕੀਤਾ ਹੈ। ਇਹ ਕਾਫੀ ਗੋਲਡਨ ਓਪਰਚੁਨਿਟੀ ਹੈ। ਤੁਸੀਂ ਇਹਨਾਂ ਦੀ ਅਫੀਸ਼ੀਅਲ, ਆਸਟ੍ਰੇਲੀਆ ਦੀ ਲੇਬਰ ਗਵਰਨਮੈਂਟ ਹੈ ਇਸ ਟਾਈਮ, ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ। ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੀ, ਕਾਫੀ ਇਨਫੋਰਮੇਟਿਵ ਹੋਣ ਲੱਗੀ ਹੈ ਤੁਹਾਡੇ ਵਾਸਤੇ ਇਹ short video, so watch this video till the end. ਸੋ ਇਹਦੇ ਵਿੱਚ ਵੱਖਰੇ ਵੱਖਰੇ ਵਰਕ ਪਰਮਿਟਸ ਜਿਹੜੇ ਨੇ ਉਹ ਖੁੱਲੇ ਨੇ, ਸਬ ਕਲਾਸ ਵੱਖਰੀਆਂ ਵੱਖਰੀਆਂ ਨੇ। ਸੋ ਮੈਂ ਦੱਸ ਦਿੰਦੀ ਕਿ ਜਿਹੜਾ ਮੈਂ ਵਰਕ ਪਰਮਿਟ ਤੁਹਾਨੂੰ ਦੱਸਣ ਜਾ ਰਹੀ ਹਾਂ, ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰੋਂ ਦੱਸਣ ਜਾ ਰਹੀ ਹਾਂ। ਇਹਦੇ ਵਿੱਚ ਤੁਹਾਡੇ ਵਾਸਤੇ 12th ਪਾਸ ਕੈਂਡੀਡੇਟ ਕੋਈ ਵੀ ਅਪਲਾਈ ਕਰ ਸਕਦਾ ਹੈ, ਸਕਿਲਡ ਹੋਵੇ ਭਾਵੇਂ ਅਨਸਕਿਲਡ ਹੋਵੇ, ਕਿਉਂਕਿ ਇਹਨਾਂ ਦੀ ਅੱਗੇ ਕੈਟੇਗਰੀਜ਼ ਜਿਹੜੀਆਂ ਨੇ ਉਹ ਵੱਖਰੀਆਂ ਵੱਖਰੀਆਂ ਨੇ। ਸੋ ਫਰੈਂਡਸ, ਇਹਦੇ ਵਿੱਚ ਤੁਹਾਡਾ ਆਸਟ੍ਰੇਲੀਆ ਦਾ ਵਰਕ ਵੀਜ਼ਾ ਜਿਹੜਾ ਗਰੰਟਡ ਹੈ, ਜਿਹੜਾ 2 ਮੰਥਸ ਜਿਹੜਾ ਲੈ ਸਕਦਾ, ਅਗਰ ਤੁਹਾਡੇ ਸਾਰਾ ਕੁਝ ਇਨਫੋਰਮੇਟਿਵ, ਤੁਸੀਂ ਕੰਪਲੀਟ ਡਾਕੂਮੈਂਟਸ ਦਿੰਦੇ ਹੋ। ਅਦਰਵਾਈਜ਼ ਮੈਕਸਿਮਮ ਪੀਰੀਅਡ ਜਿਹੜਾ 3 ਮੰਥਸ ਤੱਕ ਜਾ ਸਕਦਾ ਹੈ। ਇਹ ਤੁਹਾਨੂੰ ਜਿਹੜਾ ਵਰਕ ਵੀਜ਼ਾ ਹੈ 4 ਇਅਰਸ ਦਾ ਮਿਲੇਗਾ, 2 ਇਅਰਸ ਵਾਲਾ ਵੀ ਹੁੰਦਾ ਹੈ। ਉਹਦੇ ਵਾਸਤੇ ਡਿਟੇਲ ਅਗਰ ਤੁਸੀਂ ਜਾਣਨਾ ਚਾਹੁੰਦੇ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ, WhatsApp ਕਰ ਸਕਦੇ ਹੋ ਤੇ WhatsApp ਦੇ ਥਰੂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਜਾਏਗੀ। ਇਹਦੇ ਵਿੱਚ ਗਾਰੰਟੀ ਹੈ ਕਿ ਤੁਹਾਨੂੰ ਇਹਦੇ ਵਿੱਚ ਸਪਾਂਸਰ ਲੈਟਰ ਜਿਹੜੀ ਸਿਰਫ 7 ਦਿਨਾਂ ਦੇ ਵਿੱਚ ਮਿਲ ਜਾਏਗੀ। ਇਹਦੇ ਵਿੱਚ ਕੋਈ ਫੰਡਸ ਨਹੀਂ ਚਾਹੀਦੇ, ਕੋਈ ਆਈਲਟਸ ਨਹੀਂ ਚਾਹੀਦੀ। 12th ਪਾਸ ਵੀ ਕੈਂਡੀਡੇਟ ਅਪਲਾਈ ਕਰ ਸਕਦੇ। ਜਿੰਨੀ ਵੀ ਪੇਮੈਂਟ ਹੈ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਚੋਂ ਦੇਣੀ ਹੈ। ਔਰ ਇਹਦੇ ਵਿੱਚ ਹੀ ਤੁਹਾਨੂੰ ਜਿਹੜੀ ਆ, ਇਹਦੇ ਵਿੱਚ ਜਿੰਨਾ ਵੀ ਤੁਹਾਡਾ ਪੈਕੇਜ ਹੋਊਗਾ, ਤੁਸੀਂ 3 ਤੋਂ 4 ਲੱਖ ਜਿਹੜੇ ਪਰ ਮੰਥ ਜਿਹੜੇ ਇਨਕਮ ਲੈ ਸਕਦੇ ਹੋ। ਉਹਦੇ ਵਿੱਚ ਹੀ ਤੁਹਾਨੂੰ ਉਹਦੀ ਉੱਥੋਂ ਦੀ ਅਕਮੋਡੇਸ਼ਨ ਪਲੱਸ ਤੁਹਾਡੀ ਫੂਡ ਹੈ, ਉਹ ਕੰਪਨੀ ਹੀ ਪ੍ਰੋਵਾਈਡ ਕਰੇਗੀ। ਇਨ ਹੈਂਡ ਜਿਹੜੀ ਤੁਹਾਡੀ 3 ਤੋਂ 4 ਲੱਖ ਜਿਹੜੀ ਆ, ਉਹ ਤੁਹਾਡੀ ਸੇਵਿੰਗਸ ਜਿਹੜੀਆਂ ਉਹ ਆਰਾਮ ਦੇ ਨਾਲ ਹੋ ਜਾਂਦੀਆਂ। ਬੇਸਿਕਲੀ ਦੱਸਣਾ ਚਾਹਾਂਗੇ ਤੇ ਇੱਕ ਸੌਰਟ ਆਫ ਸਬ ਕਲਾਸ 482 ਵੀਜ਼ਾ ਹੈਗਾ ਵਾ। ਇਹਨੂੰ ਲੇਬਰ ਵੀਜ਼ਾ ਵੀ ਸਾਡੇ ਪੰਜਾਬੀ ਕਹਿੰਦੇ, ਆਸਟ੍ਰੇਲੀਆ ਵਾਲੇ ਇਹ ਚੀਜ਼ ਨਹੀਂ ਕਹਿੰਦੇ, ਕਿਉਂਕਿ ਮੋਸਟਲੀ ਜਿਹੜੇ ਆਪਾਂ ਵੇਖਦੇ ਹਾਂ ਕਿ ਇਹ ਵਾਲੇ ਵੀਜ਼ਾ ਜਿਹੜੇ ਤੁਹਾਨੂੰ ਈਜ਼ੀਲੀ ਜਿਹੜੇ ਨੇ ਇਸ ਟਾਈਮ ਦੇ ਉੱਪਰ 482 ਸਬ ਕਲਾਸ ਤੋਂ, ਮੈਂ ਇੱਕ ਵਾਰ ਦੱਸ ਵੀ ਦੇਣੀ ਹੈ ਕਿ ਸਬ ਕਲਾਸ 482 ਦੇ ਵਿੱਚ ਇਹ ਵੀਜ਼ੇਸ ਨੇ। ਸੋ ਕਿਹੜੇ ਕਿਹੜੇ ਵੀਜ਼ੇਸ ਨੇ, ਮੈਂ ਤੁਹਾਨੂੰ ਦੱਸ ਦੇਣੀ ਕਿ ਇਹਦੇ ਵਿੱਚ ਨਾਰਮਲੀ ਆਸਟ੍ਰੇਲੀਆ ਦੀ ਗਵਰਨਮੈਂਟ ਨੇ 2024 ਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਨੂੰ ਜਿਹੜਾ ਵਾ ਵੱਖਰੀਆਂ ਵੱਖਰੀਆਂ ਵਰਕ ਕੰਡੀਸ਼ਨਸ ਦੇ ਵਿੱਚ ਆਪਸ਼ਨ ਦਿੱਤੇ ਹੋਏ ਨੇ। ਸਕਿੱਲ ਹੋਵੇ ਤੇ ਐਕਸਪੀਰੀਅੰਸ ਹੋਵੇ, ਉਹ ਵੀ ਕੈਂਡੀਡੇਟਸ, ਮੰਨ ਲਓ ਕਿਸੇ ਦਾ ਕਲੀਨਿੰਗ ਦੇ ਵਿੱਚ ਹੈਗਾ ਵਾ ਤੁਹਾਡੇ ਕੋਲ, ਕਲੀਨਿੰਗ ਵਾਲਿਆਂ ਦੇ ਕੋਲ, ਜਾਂ ਫਿਰ ਤੁਸੀਂ ਕੋਈ ਵੀ ਲੋ ਕਲਾਸ ਵੀ ਭਾਵੇਂ ਕਰ ਰਹੇ ਹੋ ਜਾਂ ਸਕਿਲਡ ਜਿੱਦਾਂ ਕਾਰਪੈਂਟਰ ਵਾਲੇ, ਤੇ ਉਹਨਾਂ ਵਾਸਤੇ ਬਹੁਤ ਵਧੀਆ ਗੋਲਡਨ ਓਪਰਚੁਨਿਟੀ ਹੈਗੀ ਹੈ। ਇਹਦੇ ਵਿੱਚ ਕਿਹੜੇ ਕਿਹੜੇ ਵਰਕ ਵੀਜ਼ਾਸ ਆਉਂਦੇ ਨੇ? ਇਹਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਵਰਕ ਵੀਜ਼ਾ। ਸਭ ਤੋਂ ਪਹਿਲਾਂ ਜੀ ਟੈਂਪਰੇਰੀ ਸਕਿੱਲ ਸ਼ਾਰਟੇਜ ਵੀਜ਼ਾ, ਜਿਹਨੂੰ TSS visa ਕਹਿੰਦੇ ਆ। ਬਹੁਤ ਸਾਰਾ ਵੀਜ਼ਾ ਜਿਹੜੇ ਨੇ ਇਹ ਕੈਂਡੀਡੇਟਸ ਇਸ ਦਾ ਓਪਰਚੁਨਿਟੀ ਲੈ ਰਹੇ ਆ। ਇਹ ਸ਼ਾਰਟ ਟਰਮ, ਮਤਲਬ ਬਹੁਤ ਥੋੜੇ ਟਾਈਮ ਦੇ ਵਾਸਤੇ ਇਹ ਵੀਜ਼ਾ ਓਪਨ ਹੋਇਆ ਔਰ ਇਹਦੇ ਵਿੱਚ ਜਿਹੜੇ ਨੇ ਕੈਂਡੀਡੇਟਸ, ਇਹਦੇ ਵਿੱਚ ਇੱਕ ਲਿਸਟ ਆਈ ਹੋਈ ਹੈ, ਵੱਖਰੀ ਵੱਖਰੀ ਲਿਸਟ ਆਈ ਹੈ ਕਿ ਸਕਿੱਲ ਦੀ ਤੇ ਅਨਸਕਿੱਲ ਦੀ। ਜਿਹੜੇ ਵੀ ਤੁਹਾਡਾ ਕੰਮ ਹੋਊਗਾ, ਤੁਸੀਂ WhatsApp ਕਰ ਸਕਦੇ ਹੋ, ਕੰਟੈਕਟ ਨੰਬਰ ਜਿਹੜਾ ਤੁਹਾਨੂੰ ਦਿੱਤਾ ਹੈ, ਉਹਦੀ ਲਿਸਟ ਤੁਹਾਨੂੰ, ਅਫੀਸ਼ੀਅਲ ਲਿਸਟ ਜਿਹੜੀ ਤੁਹਾਨੂੰ ਪ੍ਰੋਵਾਈਡ ਕੀਤੀ ਜਾਊਗੀ, ਉਹਦੇ ਵਿੱਚ ਕਿਹੜੇ ਕਿਹੜੀਆਂ ਨੇ ਕੈਂਡੀਡੇਟਸ ਦੇ ਵਿੱਚ ਤੁਹਾਡਾ ਰੋਲ ਪਲੇ ਕਰਦਾ, ਉਸ ਅਕੋਰਡਿੰਗ ਤੁਹਾਨੂੰ ਅੱਗੇ ਗਾਈਡ ਕੀਤਾ ਜਾਊਗਾ। ਇਹਦੇ ਵਿੱਚ ਆਉਂਦਾ ਵਾ ਸਕਿਲਡ ਵਾਲਿਆਂ ਵਾਸਤੇ ਵੱਖਰਾ ਆਉਂਦਾ ਹੈ।
ਅਗਲਾ ਵੀਜ਼ਾ ਹੈਗਾ ਵਾ ENS, ਜਿਹਦੇ ਵਿੱਚ EMPLOYER nomination scheme ਆਉਂਦੀ ਹੈ। ਇਹਦੇ ਵਿੱਚ ਵੀ ਸੇਮ ਹੈ ਕਿ ਇਹਦੇ ਵਿੱਚ ਐਲੀਜੀਬਿਲਟੀ ਪਰਮਾਨੈਂਟ ਰੈਜ਼ੀਡੈਂਸੀ ਤੁਸੀਂ ਦੇ ਸਕਦੇ ਸਕਿਲਡ ਪੀਪਲ ਵਾਸਤੇ। ਜੇਕਰ ਤੁਹਾਡੇ ਕੋਲ, ਐਗਜ਼ਾਮਪਲ ਕਿ ਤੁਹਾਡੇ ਕੋਲ ਕਾਰਪੈਂਟਰ ਦੀ ਸਕਿੱਲ ਹੈ, ਤਾਂ ਉਹਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਨੈਕਸਟ ਆਉਂਦਾ ਜੀ ਸਕਿਲਡ ਇੰਡੀਪੈਂਡੈਂਟ ਵੀਜ਼ਾ ਵੀ ਆਉਂਦਾ ਹੈ, ਜਿਨ੍ਹਾਂ ਦੇ ਕੋਲ ਇਨਫ ਸਕਿੱਲਸ ਹੈਗੀ ਹੈ and are not sponsored by any EMPLOYER. ਸੋ ਵੱਖਰੇ ਵੱਖਰੇ ਨੇ। ਅਗਰ ਤੁਸੀਂ ਸਪਾਂਸਰਸ਼ਿਪ ਵਾਲਾ ਲੈਂਦੇ ਹੋ ਤਾਂ ਉਹਦੇ ਵਿੱਚ ਪ੍ਰੋਪਰ ਗਰੰਟੀ ਹੋ ਜਾਂਦੀ ਹੈ ਤੁਹਾਡੀ। ਇਹ ਜਿੰਨਾ ਵੀ ਪ੍ਰੋਸੈਸ ਹੈ ਸਾਰਾ ਤੁਹਾਨੂੰ ਅਫੀਸ਼ੀਅਲੀ ਜਿੱਦਾਂ ਕਹਿ ਲਓ ਕਿ ਇੱਕ ਐਗਰੀਮੈਂਟ ਦੇ ਨਾਲ ਹੈ, ਜਿਹਦੇ ਵਿੱਚ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣ ਵਾਲੀ। ਮੋਰ ਡਿਟੇਲਸ ਲੈਣਾ ਚਾਹੁੰਦੇ ਹੋ, ਜਿਹੜਾ ਕੰਟੈਕਟ ਨੰਬਰ ਉਹਦੇ ਉੱਪਰ WhatsApp ਕਰ ਸਕਦੇ ਹੋ। ਸੋ ਇਹ ਤੁਸੀਂ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਜਿਹੜੀ ਹੈਗੀ ਆਸਟ੍ਰੇਲੀਆ ਵਾਲਿਆਂ ਦੀ, ਉਹਨਾਂ ਵਿੱਚ ਵੀ ਤੁਸੀਂ ਸਬ ਕਲਾਸ 482 ਵੀਜ਼ਾ ਲਿਖੋਗੇ ਤੇ ਤੁਹਾਡੇ ਉੱਪਰ ਜਿਹੜੀ ਆ ਉਹ ਆ ਜਾਏਗੀ। ਉਹਦੇ ਉੱਤੇ ਤੁਸੀਂ ਈਜ਼ੀਲੀ ਸਾਰਾ ਕੁਝ ਜਾਣ ਸਕਦੇ। This is all about today's video. ਅਗਰ ਕੁਝ ਪੁੱਛਣਾ ਹੈ ਤਾਂ do ask me in the comment section. Till then, take care, bye bye.